ਜਿੱਦਾਂ ਆਹ ਗੱਡੀ ਲੱਗੀ ਹੈ, ਇਹਦਾ ਇਹਦਾ ਚੈੱਕ ਕਰ ਪਾ। ਇੱਕ ਪਰਚੀ ਤੇਰੇ ਕੋਲ ਹੁੰਦੀ, ਇੱਕ ਪਰਚੀ ਤੂੰ ਦੇ।
चलिए चलिए।
जब वो आएगा, मेरी बात सुनना जी, तो इनको बताना पहले।
ਪੁੱਛ ਲਓ, ਪੁੱਛ ਲਓ।
ਇਹਦਾ ਵੇਖੋ ਨੰਬਰ ਆ ਟੁੱਟੀ ਪਲੇਟ। ਅੱਛਾ, ਕਿੰਨੇ ਚੱਲ ਗਏ ਕਾਕਾ? ਕਿੰਨੇ ਤੋਂ ਦਸ ਮਿਲੇ ਨਾ, ਤਿੰਨ ਚਾਰ ਉਧਰ ਵੀ ਹੈਗੇ ਆ।
ਉਹ ਪਾ ਕੇ ਦਸ
ਉਹ ਪਾ ਕੇ ਦਸ।
ਨਾਲ ਜੋੜ ਕੇ।
ਐਸਐਸਪੀ ਸਾਹਿਬ Hoshiarpur ਜੀ ਦੀਆਂ ਹਦਾਇਤਾਂ ਤੇ ਅੱਜ Mukerian ਵਿਖੇ ਕਾਸੋ ਆਪਰੇਸ਼ਨ ਕਰਾਇਆ ਗਿਆ, ਕਾਰਡਨ ਐਂਡ ਸਰਚ ਆਪਰੇਸ਼ਨ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਰੇਲਵੇ ਸਟੇਸ਼ਨ ਦਾ ਸਰਾਊਂਡਿੰਗ ਏਰੀਆ ਔਰ ਰੇਲਵੇ ਸਟੇਸ਼ਨ ਔਰ ਰੇਲਵੇ ਸਟੇਸ਼ਨ ਦੀ ਪਾਰਕਿੰਗ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਉਸ ਤੋਂ ਬਾਅਦ ਅਸੀਂ ਬੱਸ ਸਟੈਂਡ Mukerian, ਉੱਥੇ ਜਿੰਨੀਆਂ ਪਾਰਕਿੰਗਸ ਹੈਗੀਆਂ ਨੇ, ਪਲੱਸ ਬੱਸ ਸਟੈਂਡ ਦੇ ਉੱਤੇ ਜਿੰਨੇ ਵੀ ਅ, ਸ਼ੱਕੀ ਵਿਅਕਤੀ ਜਿਹੜੇ ਹੈਗੇ ਨੇ, ਸਾਰਿਆਂ ਤੋਂ ਆਇਡੈਂਟੀਫਿਕੇਸ਼ਨ ਪਤਾ ਕਰਕੇ ਪੁੱਛਗਿੱਛ ਕੀਤੀ ਹੈ। ਔਰ ਪਾਰਕਿੰਗਾਂ ਦੇ ਵਿੱਚੋਂ ਸਾਨੂੰ ਕਰੀਬ ਦਸ ਮੋਟਰਸਾਈਕਲ ਵਿਦਆਊਟ ਨੰਬਰ ਉਹ ਮਿਲੇ ਨੇ। ਉਹਨਾਂ ਨੂੰ ਅਸੀਂ ਅ, ਕਬਜ਼ੇ 'ਚ ਲਿਆ ਔਰ ਵੈਰੀਫਿਕੇਸ਼ਨ ਤੋਂ ਬਾਅਦ ਉਹਨਾਂ ਦੀ ਕਾਰਵਾਈ ਕੀਤੀ ਜਾਊਗੀ। ਔਰ ਇਸ ਤੋਂ ਇਲਾਵਾ ਅਸੀਂ ਕਰਾਊਡਡ ਏਰੀਆ ਸ਼ਹਿਰ ਦੇ ਜਿਹੜੇ ਹੈਗੇ ਨੇ, ਉਹ ਵੀ ਸਰਚ ਕਰ ਰਹੇ ਹਾਂ ਤਾਂ ਕਿ ਕੋਈ ਵੀ ਗਲਤ ਐਲੀਮੈਂਟ, ਬੈਡ ਐਲੀਮੈਂਟ ਜਿਹੜਾ ਇੱਥੇ ਕੋਈ ਇਨਸੀਡੈਂਟ ਨਾ ਕਰ ਸਕੇ।
ਅੱਜ ਆਪਣੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਮੈਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸ- ਪੁਲਿਸ ਦਾ ਸਹਿਯੋਗ ਕਰੋ। ਜੇਕਰ ਕੋਈ ਵੀ ਕ੍ਰਾਈਮ ਹੁੰਦਾ ਹੈ ਜਾਂ ਕੋਈ ਵੀ ਵਿਅਕਤੀ ਉਹਨਾਂ ਨੂੰ ਦਿਖਦਾ ਹੈ ਸ਼ੱਕੀ, ਤਾਂ ਉਸ ਦਾ ਉਸ ਉਸ ਦਾ ਜਿਹੜਾ ਨੋ- ਸਾਡੇ ਨੋਟਿਸ ਵਿੱਚ ਲਿਆਓ।
ਅੱਜ ਅੱਜ ਕੋਈ ਸ਼ੱਕੀ ਵਸਤੂ ਕੋਈ ਦੇਖੀ ਹੈ ਜਾਂ ਕੋਈ
ਉਹ ਮੈਂ ਦੱਸਤਾ, ਜਿਹੜੇ ਵਿਦਆਊਟ ਨੰਬਰ ਵਹੀਕਲਸ ਹੈਗੇ ਨੇ ਦਸ ਕੁ, ਉਹ ਆਪਾਂ ਰਿਕਵਰ ਕੀਤੇ ਅੱਜ।